ਇਹ ਇਲੈਕਸ਼ਨ ਜਿਹੜੀ ਆ, ਇਹ ਆਮ ਆਦਮੀ ਪਾਰਟੀ ਪੰਜਾਬ ਦੇ ਲਈ ਥੋੜੀ ਲੜ ਰਹੀ ਆ। ਇਹ ਇਲੈਕਸ਼ਨ ਸਿਰਫ ਸਿਰਫ ਤੇ ਸਿਰਫ ਇਹ ਰਾਜ ਸਭਾ ਦੀ ਸੀਟ ਆ ਜਿਹੜੀ, ਉਹ ਅਰੋੜਾ ਸਾਹਿਬ ਤੋਂ ਖੋਹਣ ਦੀ ਗੱਲ ਆ। ਉਹ ਸੀਟ ਤੁਸੀਂ ਆਪ ਅੰਦਾਜ਼ਾ ਲਾਓ ਵੀ ਇੱਕ ਪੰਜਾਬ ਦੇ ਬੰਦੇ ਨੂੰ ਰਾਜ ਸਭਾ ਦੀ ਸੀਟ ਮਿਲੀ ਆ। ਰਾਜ ਸਭਾ ਦੀ ਸੀਟ ਕਿੱਡੀ ਇੰਪੋਰਟੈਂਟ ਆ, ਕਿੰਨੇ ਬੰਦੇ ਹੁੰਦੇ ਆ ਸਾਰੇ ਦੇਸ਼ 'ਚ। ਇਸ ਕਰਕੇ ਉਹ ਸੀਟ ਖੋਹ ਕੇ ਦਿੱਲੀ ਵਾਲਿਆਂ ਨੇ ਲੈ ਜਾਣੀ ਆ, ਆਮ ਆਦਮੀ ਵਾਲਿਆਂ ਨੇ ਲੈ ਜਾਣੀ ਆ ਆਮ ਆਦਮੀ ਦੀ ਸੀਟ। ਜੇ ਦਿੱਲੀ ਵਾਲਿਆਂ ਨੂੰ ਤੁਸੀਂ ਇਹ ਤੋਹਫਾ ਦੇਣਾ ਤਾਂ ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਪਰ ਇਹ ਸਮਝ ਲਿਓ ਵੀ ਇਹ ਦਿੱਲੀ ਵਾਲੇ ਇਹ ਸੀਟ ਲੋਕ ਸਭਾ ਦੀ ਨਹੀਂ, ਇਹ ਐਮਐਲਏ ਦੀ ਨਹੀਂ, ਸੌਖੀ ਸੀਟ ਆ ਜਿਹੜੀ ਬਹੁਤ ਮਿਲੀ ਹੋਈ, ਇੱਕ ਰਾਜ ਸਭਾ ਦੀ ਸੀਟ ਜਿਹੜੀ ਕਿ ਬੜੇ ਭਾਰੀ ਰਕਮ ਨਾਲ ਖਰੀਦੀ ਹੋਈ ਸੀਟ ਸੀ। ਚਲੋ ਫਿਰ ਵੀ ਪੰਜਾਬ ਦੀ ਸੀ, ਪਰ ਉਹ ਸੀਟ ਦਿੱਲੀ ਵਾਲਿਆਂ ਦੇ ਖਾਤੇ 'ਚ ਜਾਊਗੀ। ਐਮਐਲਏ ਜਿੱਤੇ ਹਾਰੇ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਉਹ ਸਿਰਫ ਤੇ ਸਿਰਫ ਉਰੇ ਲੁੱਟ ਮਾਰ ਕਰਨ ਆਏ ਆ। ਇਹ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ, ਕੀ ਕਹਿੰਦਾ ਹੁੰਦਾ ਸੀ, ਇਹ ਗਾਣਾ ਕਿਹੜਾ ਚੱਲਦਾ ਹੁੰਦਾ ਸੀ, ਦਬਦਾ ਕਿੱਥੇ ਆ। ਹੁਣ ਭਗਵੰਤ ਮਾਨ ਮੰਜੇ ਤੇ ਵੀ ਨਹੀਂ, ਮੰਜੇ ਤੋਂ ਵੀ ਥੱਲੇ ਸਿੱਟਿਆ ਹੋਇਆ, ਲੰਬਾ ਪਾਇਆ ਹੋਇਆ ਦਿੱਲੀ ਵਾਲਿਆਂ ਨੇ, ਜਿਹੜਾ ਕਹਿੰਦਾ ਸੀ ਮੈਂ ਦਬਦਾ ਨਹੀਂ। ਇਸ ਵੇਲੇ ਚੀਂ ਦੀ ਆਵਾਜ਼ ਵੀ ਜਿਹੜੀ ਚੂੰ ਚੂੰ ਦੀ ਆਵਾਜ਼ ਆਉਂਦੀ ਹੁੰਦੀ ਆ ਨਾ, ਜਾਂ ਮੰਜੇ ਦੀ ਜਾਂ ਸੋਫੇ ਦੀ, ਇਹਦੀ ਉਹ ਆਵਾਜ਼ ਵੀ ਨਹੀਂ ਆ ਰਹੀ। ਇਹਦੀ ਉਹ ਗਾਟੀ ਦੱਬੀ ਆ ਉਹਨਾਂ ਨੇ ਬਈ ਉਹ ਆਵਾਜ਼ ਵੀ ਬੰਦ ਆ। ਤੇ ਦੂਜੀ ਗੱਲ ਭਗਵੰਤ ਮਾਨ, ਜੇ ਤੇਰੇ ਦਿੱਲੀ ਵਾਲਿਆਂ ਨੇ ਤੇ ਤੂੰ ਲੁਧਿਆਣੇ ਦਾ ਕਿੱਲਾ ਤਾਂ ਬਹੁਤ, 1 ਇੰਚ ਜ਼ਮੀਨ ਲੈ ਕੇ ਦਿਖਾ ਤੂੰ, ਤੇਰੇ ਬੰਦੇ ਉਰੇ ਵੜ ਕੇ ਦਿਖਾਉਣ ਵੀ ਕਿਸ ਤਰੀਕੇ ਨਾਲ ਉਹ ਜ਼ਮੀਨ ਲੈਂਦੇ ਆ। ਦੂਜੀ ਗੱਲ, ਜਿੱਦਣ ਤੇਰਾ ਕੇਜਰੀਵਾਲ ਉਰੇ ਆਊਗਾ ਠੋਕ ਕੇ ਵਿਰੋਧ ਕਰਾਂਗੇ, ਇਹ ਮੈਂ ਕਹਿ ਚੁੱਕਿਆ ਏ। ਮੈਂ ਜਦੋਂ ਕਹਿਣਾ ਰੱਬ ਦੀ ਮਿਹਰ ਨਾਲ ਪਿੱਛੇ ਨਹੀਂ ਹਟਦਾ। ਮੈਂ ਤੇਰੇ ਘਰੇ ਵੀ ਆਇਆ ਸੀ, ਤੂੰ ਲੁੱਕ ਗਿਆ। ਹੁਣ ਆ ਜਿਹੜੀਆਂ ਚੇਅਰਮੈਨੀਆਂ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ, ਉਹਨਾਂ ਨੂੰ ਨਾ ਦੇ ਕੇ, ਪੰਜਾਬੀਆਂ ਨੂੰ ਨਾ ਦੇ ਕੇ, ਆ ਦੋ ਚੇਅਰਮੈਨੀਆਂ ਸਭ ਤੋਂ ਵੱਡੀ ਪੋਲਿਊਸ਼ਨ ਦੀ ਆ ਆਪਣੇ ਬੁੱਢਾ ਨਾਲਾ ਜਾਂਦਾ ਏ। ਹਰ ਫੈਕਟਰੀ ਦਾ ਕਿਹਦਾ ਗਲਾ ਦੱਬਣਾ, ਕਿਹਦੀ ਸੰਘੀ ਘੁੱਟਣੀ ਆ, ਉਹ ਪੋਲਿਊਸ਼ਨ ਬੋਰਡ ਕੋਲ ਆ। ਉਹ ਇੱਕ ਦਿੱਲੀ ਦੀ ਆਪਣੀ ਲੇਡੀ ਨੂੰ ਜਿਹੜੀ ਇਹਨਾਂ ਦੀ ਕੋਈ ਸਪੋਕਸਪਰਸਨ ਸੀ ਉਹਨੂੰ ਦੇਤੀ। ਦੂਜੀ ਜਿਹੜੀ ਸਭ ਤੋਂ ਵੱਡੀ ਇੰਡਸਟਰੀ ਜਿਨ੍ਹਾਂ ਨੇ ਕਾਰਖਾਨੇ ਫੈਕਟਰੀਆਂ ਦੀ ਸੰਘੀ ਦੱਬਣੀ ਆ, ਉਹ ਇੱਕ ਆਪਣੇ ਹੋਰ ਬੰਦੇ ਨੂੰ ਦੇਤੀ। ਇਸ ਕਰਕੇ ਜਦੋਂ ਵੀ ਭਗਵੰਤ ਮਾਨ ਲੁਧਿਆਣੇ ਆਏਗਾ ਉਸ ਗੱਲ ਦਾ ਜਵਾਬ, ਇਹ ਗੱਲ ਕਹਿੰਦਾ ਲੈ ਪੰਜਾਬੀ ਕਹਿੰਦਾ ਬਾਹਰ ਵੀ ਬਣੇ ਹੋਏ ਨੇ, ਦੇਸ਼ ਦੁਨੀਆ 'ਚ ਹੋਰ ਵੀ ਪੰਜਾਬੀ ਬਣੇ ਨੇ, ਉਹ ਇਲੈਕਟਡ ਨੇ, ਉਹ ਲੋਕ ਉਹਨਾਂ ਨੂੰ ਕਿਸੇ ਨੂੰ ਰਾਜ ਸਭਾ 'ਚ ਭੇਜਿਆ ਹੋਇਆ ਚੁਣ ਕੇ, ਕਿਸੇ ਨੂੰ ਲੋਕ ਸਭਾ 'ਚ ਭੇਜਿਆ ਹੋਇਆ, ਕਿਸੇ ਨੂੰ ਐਮਐਲਏ ਬਣਾਇਆ ਹੋਇਆ, ਕਿਸੇ ਨੂੰ ਐਮਐਲਸੀ ਬਣਾਇਆ ਹੋਇਆ, ਕਿਸੇ ਨੂੰ ਕੁਝ ਹੋਰ ਬਣਾਇਆ ਹੋਇਆ। ਤੇਰੇ ਵਾਂਗੂ ਨਹੀਂ, ਉਹ ਉੱਥੇ ਦੇ ਜਿਹੜੀ ਜਿਹੜੀ ਜਗ੍ਹਾ ਅਮਰੀਕਾ, ਕੈਨੇਡਾ, ਯੂਰਪ ਜਾਂ ਜਿੱਥੇ ਵੀ ਜੇ ਸਰਦਾਰ ਜਾਂ ਪੰਜਾਬੀ ਕੋਈ ਬਣਿਆ, ਉਹ ਉੱਥੇ ਦਾ ਵੋਟਰ ਆ। ਇਹ ਕਿੱਥੇ ਦੇ ਵੋਟਰ ਨੇ ਦੱਸੇਂਗਾ ਜਰਾ?
ਨੱਕੋ ਨੱਕ ਅੱਜ ਆਏ ਬੈਠੇ ਹੈ ਅਰਾਜਕਤਾ ਤੋਂ, ਮਾਫੀਆ ਰਾਜ ਤੋਂ, ਗੁੰਡਾਗਰਦੀ ਤੋਂ, ਭ੍ਰਿਸ਼ਟਾਚਾਰ ਤੋਂ, ਇਹਨਾਂ ਸਾਰਿਆਂ ਤੋਂ ਛੁਟਕਾਰਾ ਪਾਉਣ ਵਾਸਤੇ ਅੱਜ ਇੱਕ ਸੁਨਹਿਰਾ ਮੌਕਾ Ludhiana ਵੈਸਟ ਦੇ ਲੋਕਾਂ ਨੂੰ ਮਿਲਿਆ ਹੈ। ਜਿਹੜਾ ਬਦਲਾਵ ਲੋਕ, ਪੰਜਾਬ ਦੇ ਲੋਕ ਇੱਕ ਵਾਰ ਫਿਰ ਤੋਂ ਭਾਲ ਰਹੇ ਹੈ, ਉਸ ਬਦਲਾਵ ਦੀ ਨੀਂਹ ਪੱਥਰ ਜਿਹੜਾ ਰੱਖਿਆ ਜਾਣਾ ਹੈ। ਆ ਇਕੱਲੇ ਇੱਕਮਾਤਰ ਜੀਵਨ ਗੁਪਤਾ ਜੀ ਜਾਂ BJP ਨਹੀਂ ਇੱਥੇ ਤੁਹਾਡੇ ਸਾਹਮਣੇ ਖੜੇ, ਆ ਇੱਕ ਬਦਲਾਵ ਦਾ ਸਰੂਪ ਖੜੇ ਹੈ ਜੀਵਨ ਗੁਪਤਾ ਜੀ, ਜਿਹੜਾ ਪੰਜਾਬ ਦੇਖਣਾ ਚਾਹੁੰਦਾ ਹੈ। ਅੱਜ ਪੰਜਾਬ ਦਾ ਭਵਿੱਖ ਸਾਰਿਆਂ ਨੇ ਦੇਖ ਲਿਆ ਵੀ ਆ ਜਿਹੜੀ ਆਪੋਜੀਸ਼ਨ ਪਾਰਟੀਆਂ ਜਿਨ੍ਹਾਂ ਨੇ ਗੋਡੇ ਟੇਕ ਰੱਖੇ ਹੈ ਪੰਜਾਬ ਸਰਕਾਰ ਦੇ ਸਾਹਮਣੇ, ਜਿਹੜੀ ਸਰਕਾਰ ਹੈ ਪੰਜਾਬ ਦੀ ਉਹ ਦਿੱਲੀ ਵਾਲੇ ਲੋਕਾਂ ਨੇ ਹਾਈਜੈਕ ਕਰ ਰੱਖੀ ਹੈ। ਉਸ ਹਾਈਜੈਕ ਸਰਕਾਰ ਤੋਂ, ਉਸ ਖਾਸ ਪਾਰਟੀ ਤੋਂ, ਕਿਉਂਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਕਹਿਣਾ ਵੀ ਇੱਕ ਮੈਂ ਸਮਝਦਾ ਆਮ ਆਦਮੀ ਦਾ ਅਪਮਾਨ ਕਰਨਾ ਹੈ, ਉਹਨਾਂ ਤੋਂ ਖਹਿੜਾ ਛੁਡਾਉਣ ਵਾਸਤੇ ਜੀਵਨ ਗੁਪਤਾ ਜੀ ਅੱਜ ਲੋਕਾਂ ਕੋਲ ਪਹੁੰਚੇ।
2027 ਦਾ।